ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ Punjab ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਚਲਾਈ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ, ਜਿੱਥੇ ਪੂਰੇ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬੁਲਡੋਜ਼ਰ ਚਲਾਏ ਜਾ ਰਹੇ ਨੇ, ਵੱਡੀ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਹੀ ਅੱਜ ਮੋਗਾ ਦੇ ਵਿੱਚ ਵੀ Punjab ਸਰਕਾਰ ਦਾ ਪੀਲਾ ਪੰਜਾ ਚੱਲਿਆ। ਦੱਸ ਦਈਏ ਕਿ ਮੋਗਾ ਦੇ ਪਿੰਡ ਦੌਲੇਆਣਾ ਦੇ ਵਿੱਚ ਲੱਖਾਂ ਰੁਪਈਆਂ ਦੀਆਂ ਕੋਠੀਆਂ ਦੇ ਉੱਪਰ ਬੁਲਡੋਜ਼ਰ ਚੱਲਿਆ ਹੈ। Punjab ਸਰਕਾਰ ਦਾ ਪੀਲਾ ਪੰਜਾ ਚੱਲਿਆ ਹੈ। ਦੋ ਮੰਜ਼ਲਾ ਕੋਠੀ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤੀ ਗਈ ਹੈ, ਬੁਲਡੋਜ਼ਰ ਚਲਾਇਆ ਗਿਆ ਹੈ। ਦੱਸ ਦਈਏ ਕਿ ਇਹ ਬੁਲਡੋਜ਼ਰ Punjab ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਚੱਲਿਆ ਹੈ, ਜਿਸ ਦੇ ਤਹਿਤ ਅੱਜ ਮੋਗਾ ਦੇ ਵਿੱਚ ਵੀ ਵੱਡੀ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਤਾਂ ਬਾਹਰਲੇ ਸ਼ਹਿਰਾਂ ਦੇ ਵਿੱਚ ਇਹ ਕੀਤੀ ਜਾ ਰਹੀ ਸੀ, ਮੋਗਾ ਤੋਂ ਬਾਹਰ ਜਿਹੜੇ ਸ਼ਹਿਰ ਸੀ ਉਹਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਜਾ ਰਹੀ ਸੀ, ਲੇਕਿਨ ਅੱਜ ਮੋਗਾ ਦੇ ਵਿੱਚ ਵੀ ਇਸ ਮੁਹਿੰਮ ਦਾ ਆਗਾਜ਼ ਹੋ ਚੁੱਕਿਆ ਹੈ। ਇਸ ਮੁਹਿੰਮ ਦੇ ਤਹਿਤ ਅੱਜ ਮੋਗਾ ਦੇ ਪਿੰਡ ਦੌਲੇਆਣਾ ਦੇ ਵਿੱਚ ਦੋ ਮੰਜ਼ਿਲਾ ਕੋਠੀ ਦੇ ਉੱਪਰ ਵੀ ਬੁਲਡੋਜ਼ਰ ਚੱਲਿਆ ਹੈ, ਜਿਸ ਦੇ ਤਹਿਤ ਦੋ ਮੰਜ਼ਿਲਾ ਕੋਠੀ ਢਹਿ ਢੇਰੀ ਕਰ ਦਿੱਤੀ ਗਈ ਹੈ, ਬੁਲਡੋਜ਼ਰ ਚਲਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਆਪਣੀਆਂ ਤਸਵੀਰਾਂ ਦੇ ਵਿੱਚ ਕਿ ਕਿਵੇਂ Punjab ਸਰਕਾਰ ਦਾ ਪੀਲਾ ਪੰਜਾ ਚੱਲਿਆ ਹੈ। ਦੋ ਮੰਜ਼ਿਲਾ ਕੋਠੀ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤੀ ਗਈ ਹੈ। Punjab ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਅੱਜ ਅਸੀਂ ਪਿੰਡ ਦੌਲੇਵਾਲਾ ਵਿਖੇ ਆਏ ਹਾਂ, ਜਿੱਥੇ ਡੀਡੀਪੀਓ ਮੋਗਾ ਵੱਲੋਂ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ, ਉਹਦੇ ਅਗੇਂਸਟ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਹੀ ਅਸੀਂ ਜਿਹੜੇ ਲੋੜੀਂਦੇ ਸੁਰੱਖਿਆ ਪ੍ਰਬੰਧ ਹੈਗੇ, ਉਹ ਕੀਤੇ ਗਏ ਨੇ। ਐਡਿਕੁਏਟ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਗਈ ਹੈ। ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਤੇ ਬੀਡੀਪੀਓ ਸਾਹਿਬ ਵੀ ਹੈਗੇ ਤੇ ਇਹਦੇ ਵਿੱਚ ਟੋਟਲ ਚਾਰ ਘਰ ਜਿਹੜੇ ਨੇ, ਉਹ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਗਈ ਹੈ। ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ, ਉਹ ਹੁਣ ਸਾਡੀ ਜਾਰੀ ਹੈ। ਅਸੀਂ ਐਡਿਕੁਏਟ ਅਰੇਂਜਮੈਂਟ ਵੀ ਕੀਤੇ ਹੈ। ਇਹਨਾਂ ਚਾਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਮੌਕੇ ਤੇ, ਇਹਨਾਂ ਦੇ ਅਗੇਂਸਟ ਜਿਹੜਾ ਬੂਟਾ ਸਿੰਘ ਹੈ, ਉਹਦੇ ਅਗੇਂਸਟ 7 FIR register ਹੈਗੀ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ। ਪਰਮਜੀਤ ਸਿੰਘ ਉਰਫ ਪੰਮਾ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹਦੇ ਖਿਲਾਫ ਟੋਟਲ 9 FIR register ਹੈਗੀਆਂ ਨੇ। ਤੇ ਇੱਕ ਲਖਵਿੰਦਰ ਸਿੰਘ ਉਰਫ ਕਾਕੂ ਹੈ, ਉਹ ਹੁਣ ਜ਼ਮਾਨਤ ਤੇ ਹੈ, ਉਹਦੇ ਖਿਲਾਫ ਟੋਟਲ 8 FIR register ਹੈਗੀਆਂ ਨੇ। ਇਹ ਸਾਰੀਆਂ FIR NDPS act ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ ਦਰਜ ਨੇ ਤੇ ਇਹਦੇ ਤਹਿਤ ਜਿਹੜੀ ਕਾਰਵਾਈ ਹੈ, ਉਹ ਸਾਰੀ ਜਾਰੀ ਹੈ।
ਕਿੰਨੇ ਘਰਾਂ ਦੇ ਸਰ ਪੰਜਾ ਚਲਾਇਆ ਗਿਆ?
ਟੋਟਲ ਚਾਰ ਘਰ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਅਗੇਂਸਟ ਆ ਕਾਰਵਾਈ ਜਿਹੜੀ ਹੈ ਬੀਡੀਪੀਓ ਤੇ ਡੀਡੀਪੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਸਰ, ਇਹ ਇਲੀਗਲ ਇਨਕਰੋਚਮੈਂਟ ਹੈ ਜਾਂ ਕਹਿ ਸਕਦੇ ਕਿ ਨਸ਼ਾ ਤਸਕਰਾਂ ਵੱਲੋਂ ਆਪਣੇ ਪੈਸਿਆਂ ਨਾਲ, ਜਿਹੜੇ ਨਸ਼ਾ ਵੇਚ ਕੇ ਪੈਸੇ ਆ, ਉਹਦੇ ਨਾਲ ਇਹ ਬਣਾਈ ਗਈ ਸੀ?
ਆ ਇਲੀਗਲ ਐਨਕਰੋਚਮੈਂਟ ਹੈ ਜੀ। ਲੀਗਲੀ ਜੇ ਅਸੀਂ ਇਹਨੂੰ ਕਹੀਏ ਤਾਂ this is completely illegal encroachment. ਇਹਨਾਂ ਨੂੰ ਜਿਹੜੀ ਬਾਕਾਇਦਾ ਜਿਹੜੀ ਪ੍ਰੋਸੀਡਿੰਗਸ ਹੈ, ਉਹ ਸਾਰੀ ਡੀਡੀਪੀਓ ਮੋਗਾ ਵੱਲੋਂ ਕੀਤੀ ਗਈ ਹੈ, ਪਰ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤਾਂ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਅਗੇਂਸਟ ਐਨਡੀਪੀਐਸ ਐਕਟ ਦੇ ਤਹਿਤ ਵੱਖਰੇ ਵੱਖਰੇ ਮੁਕੱਦਮੇ ਦਰਜ ਨੇ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਇਹਨਾਂ ਦੇ ਅਗੇਂਸਟ ਦਰਜ ਹੈਗੇ ਨੇ।
ਇਸ ਤੋਂ ਇਲਾਵਾ ਵੀ ਹੋਰ ਕੋਈ ਘਰ ਆਇਡੈਂਟੀਫਾਈ ਕੀਤੇ ਗਏ ਆ ਦੌਲੇਵਾਲਾ ਦੇ ਵਿੱਚ ਹੀ?
ਉਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਟੀਨਿਊਅਸ ਹੈਗੀ। ਅੱਜ ਜਿਹੜੇ ਨੇ ਉਹ ਚਾਰ ਘਰਾਂ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਡੀਡੀਪੀਓ ਮੋਗਾ ਵੱਲੋਂ ਚਾਰ ਘਰਾਂ ਦੇ ਅਗੇਂਸਟ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਾ ਕ੍ਰੀਏਟ ਹੋਏ। ਤੇ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਉਦੋਂ ਪਤਾ ਲੱਗਿਆ ਇਹਨਾਂ ਚਾਰਾਂ ਦੇ ਅਗੇਂਸਟ ਹੀ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀਆਂ ਨੇ, ਜਿਹਦੇ ਵਿੱਚ ਆਈਪੀਸੀ ਅਤੇ ਐਨਡੀਪੀਐਸ ਐਕਟ ਦੇ ਤਹਿਤ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਅਗੇਂਸਟ ਕਮਰਸ਼ੀਅਲ ਐਨਡੀਪੀਐਸ ਦੀ ਐਫਆਈਆਰਸ ਵੀ ਰਜਿਸਟਰਡ ਹੈਗੀਆਂ ਨੇ। ਸਭ ਤੋਂ ਪਹਿਲਾਂ ਬੂਟਾ ਸਿੰਘ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ, ਇਹਦੇ ਖਿਲਾਫ 7 ਐਫਆਈਆਰ ਦਰਜ ਹੈਗੀ ਹੈ। ਪਰਮਜੀਤ ਸਿੰਘ ਉਰਫ ਪੰਮਾ, ਆ ਵੀ ਜੇਲ੍ਹ ਦੇ ਵਿੱਚ ਹੈ, ਇਹਦੇ ਖਿਲਾਫ 9 ਐਫਆਈਆਰ ਦਰਜ ਹੈਗੀਆਂ ਨੇ। ਲਖਵਿੰਦਰ ਸਿੰਘ ਉਰਫ ਕਾਕੂ, ਆ ਬੇਲ ਤੇ ਹੈ, ਇਹਦੇ ਖਿਲਾਫ 8 ਐਫਆਈਆਰ ਦਰਜ ਹੈ ਤੇ ਰਾਜਵਿੰਦਰ ਕੌਰ ਪੁੱਤਰੀ ਬਾਗ ਸਿੰਘ, ਆ ਵੀ ਬੇਲ ਤੇ ਹੈ, ਇਹਦੇ ਖਿਲਾਫ ਟੋਟਲ 15 ਐਫਆਈਆਰ ਦਰਜ ਹੈਗੀਆਂ ਨੇ। ਤੇ ਕੋਈ ਵੀ ਜਿਹੜੀ ਹੈ ਲਾਅ ਐਂਡ ਆਰਡਰ the issue ਨਾ ਕ੍ਰੀਏਟ ਹੋਵੇ, ਉਹਦੇ ਲਈ ਅਸੀਂ ਐਡਿਕੁਏਟ ਪੁਲਿਸ ਪ੍ਰੋਟੈਕਸ਼ਨ ਡੀਡੀਪੀਓ ਮੋਗਾ ਨੂੰ ਦਿੱਤੀ ਗਈ ਹੈ। ਮੌਕੇ ਤੇ ਬੀਡੀਪੀਓ ਅਤੇ ਡਿਊਟੀ ਮੈਜਿਸਟ੍ਰੇਟ ਵੀ ਸਾਡੇ ਨਾਲ ਮੌਜੂਦ ਹੈ।
ਵਾਲਾ ਦੇ ਵਿੱਚ ਪੀਲਾ ਪੰਜਾ ਫੇਰਿਆ ਜਾ ਰਿਹਾ ਹੈਗਾ। ਕਿੰਨੇ ਘਰਾਂ ਦੇ ਉੱਤੇ ਔਰ ਕੀ ਕਾਰਵਾਈ ਹੈ ਔਰ ਕੀ ਕਾਰਨ ਹੈਗਾ ਜੀ ਪੰਜਾ ਫੇਰਨ?
ਇਹ ਚਾਰ ਘਰ ਸੀਗੇ ਜੀ, ਇਹਨਾਂ ਸ਼ਾਮਲਾਟ ਜ਼ਮੀਨ ਤੇ ਨਜਾਇਜ਼ ਕਬਜ਼ਾ ਸੀਗਾ।
ਕਿੰਨੀ ਜਗ੍ਹਾ ਹੋਏਗੀ ਜੀ ਇਹ?
ਇਹ ਅਲੱਗ-ਅਲੱਗ, ਕਿਸੇ ਦੇ 100 ਗਜ, ਕਿਸੇ ਦੇ 150, 200 ਹੈ, ਪੰਜ ਪੰਜ ਮਰਲੇ ਨੇ। ਅਲਾਟਮੈਂਟ ਵੀ ਆ, ਉਹ ਛੱਡ ਕੇ ਅਸੀਂ ਕਬਜ਼ਾ ਪੰਚਾਇਤ ਦੇ ਸਪੁਰਦ ਕੀਤਾ।
ਤੇ ਕਦੋਂ ਤੋਂ ਸਰ ਇਹਨਾਂ ਦਾ?
ਇਹ ਤਾਂ ਮੈਂ ਤਾਂ ਹੁਣ ਇੱਥੇ ਨਵਾਂ ਆਇਆ, ਮੈਨੂੰ ਇੰਨਾ ਪੁਰਾਣਾ ਨਹੀਂ ਪਤਾ।
ਤੇ ਕੁਛ ਇਹਨਾਂ ਦੇ ਉੱਤੇ ਕੁਛ ਨਸ਼ਾ ਤਸਕਰੀ ਦੇ ਮਾਮਲੇ ਵੀ?
ਉਹਦੇ ਬਾਰੇ ਨਹੀਂ ਮੈਨੂੰ ਪਤਾ, ਇਹਦੇ ਬਾਰੇ, ਨਸ਼ਾ ਤਸਕਰੀ ਬਾਰੇ ਤਾਂ ਨਾ ਮੇਰੇ ਧਿਆਨ 'ਚ।
ਇਹ ਹੁਣ ਅੱਜ ਚਾਰੇ ਜਿਹੜੇ ਹੈਗੇ ਕਬਜ਼ਾ ਤੁਸੀਂ ਲੈ ਲਿਆ ਜੀ?
ਹਾਂ ਜੀ, ਹਾਂ, ਇਹ ਸ਼ਾਮਲਾਟ ਜ਼ਮੀਨ ਸੀ।